ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੱਲ੍ਹ ਨੂੰ ਅਸੀਂ ਵਿਆਹ ਜਾਣਾ ਤੇ ਅੱਜ ਮੈਂ ਸਿਰ ਨਹਾਈ ਸੀ ਤੇ ਮੈਂ ਕੱਪੜੇ ਤਾਰਨ ਆਈ, ਬਾਹਰ ਤੂੜੀ ਬਣ ਰਹੀ ਸੀਗੀ, ਸਾਰਾ ਮੇਰਾ ਸਿਰ ਖਰਾਬ ਹੋ ਗਿਆ। ਹੁਣ ਮੈਨੂੰ ਦੁਬਾਰਾ ਨਹਾਉਣਾ ਪੈਣਾ। ਕਿੰਨਾ ਵਧੀਆ ਲੱਗਦਾ। ਸਾਰੀ ਤੂੜੀ ਨਾਲੇ ਕੱਪੜੇ ਭਰ ਗਏ ਤੂੜੀ ਨਾਲ, ਨਾਲੇ ਮੇਰੇ ਵਾਲ ਖਰਾਬ ਹੋ ਗਏ ਸਾਰੇ, ਬੂਟ ਵੀ ਖਰਾਬ ਹੋ ਗਏ ਧੋਤੇ ਸੀ। ਦੇਖੋ ਮੇਰੀ ਮਹਿੰਦੀ ਦਾ ਰੰਗ ਕਿੰਨਾ ਗੂੜਾ ਚੜਿਆ ਪੈਰਾਂ 'ਤੇ। ਦੇਖੋ ਕਿੰਨੀ ਗੂੜੀ ਗੂੜੀ ਹੋ ਗਈ। ਵਿਆਹ ਦੀ ਸ਼ਾਪਿੰਗ ਕਰਨ ਅਸੀਂ ਬਾਜ਼ਾਰ ਆਏ ਹਾਂ, ਭੀੜ ਬਹੁਤ ਆ। ਮੈਨੂੰ ਕੁਛ ਪਸੰਦ ਨਹੀਂ ਆਇਆ ਵੈਸੇ ਹਾਲ ਤੱਕ।
ਜਸ਼ਨ ਨੂੰ ਫੇਰ ਸਰਪ੍ਰਾਈਜ਼ ਦੇਣਾ ਅੱਜ?
ਹਾਂ, ਇੱਕ ਸਰਪ੍ਰਾਈਜ਼ ਹੋਰ।
ਕੀ ਹੋ ਗਿਆ? ਰੋਂਦੀ ਕਾਤੇ ਆ?
ਰੋਂਦੀ ਨਹੀਂ ਹੈਗੀ ਮੈਂ।
ਹਾਂ, ਦਿਖਾ ਕੀ ਹੋਇਆ, ਗੱਲ ਕੀ ਆ? ਆ ਕੀ ਕਿਵੇਂ ਕਿਹੜੇ ਵੇਲੇ ਕਿਹੜੇ ਵੇਲੇ ਇੰਨੀਆਂ ਮੈਂ ਵੀ ਖਾਣੀ ਆ।
ਆਪ ਆਇਆ ਮੈਂ ਲੈ ਗਏ। ਮੇਰੀਆਂ ਨੇ ਸਾਰੀਆਂ। ਮੈਂ
ਮੈਨੂੰ ਨਹੀਂ ਪਤਾ, ਬਸ ਇੱਕ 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 ਉਧਾਰੀ।
ਮੈਂ ਨਾ
ਨਾ, ਇੱਕ ਇੱਕ ਬਸ।
ਮੈਂਗੋ ਵਾਲੀ ਲੈ ਲਿਓ, ਮੈਨੂੰ ਪਸੰਦ ਨਹੀਂ।
ਠੀਕ ਹੈ।
ਸਾਰੀਆਂ ਬਾਕੀ ਮੈਂ ਖਾਊਂਗੀ ਚਾਕਲੇਟ ਵਾਲੀ। ਮਾਰ ਕੁੜੀ ਨੂੰ ਦੇ ਦਿਓ।
ਅੱਜ ਮੰਮੀ ਉਹਨਾਂ ਨੂੰ ਵੀ ਦੇ ਅੱਛਾ।
ਮੈਂ ਖਾਊਂਗੀ।
ਚੱਲ ਠੀਕ ਹੈ, ਤੂੰ ਹੀ ਖਾ ਲੈ, ਠੀਕ ਆ।
ਦੋ ਮੈਂਗੋ ਵਾਲੀਆਂ ਉਹ ਲੈ ਲਿਓ,
ਠੀਕ ਆ, ਸਾਰੀਆਂ ਤੂੰ ਖਾ ਲਈ।
ਬਾਕੀ ਸਾਰੀਆਂ ਮੈਂ ਖਾਊਂਗੀ। ਸੋਚਾਂ 'ਚ ਖੋਈ ਹੋਈ ਐਵੇਂ ਗੋਪੀ ਲਾਈ ਮਣੀ ਲਓ ਪੀੜੇ ਨੀ ਡਬੀ ਨੇ ਡਫਰ। ਉਹ ਵਿਚਾਰੀ ਨੇ ਜਿਹੜੀ ਉਹਦੀ ਨਾ ਸਾੜੀ ਹੁੰਦੀ ਆ, ਸਾਰੀ ਸਾੜੀ ਫੂਕ ਦਿੰਦੀ ਆ। ਕਹਿੰਦੀ कहा था ना गोपी बहू को स्त्री का काम मत सौंपना, फिर तुमने नानी भाभी मैंने कहा था, लेकिन गोपी भाभी कह रही है कोई बात नहीं मणि बहन मैं कर लूंगी। <laughs> ਵਿਚਾਰੀ ਦੇ ਫੇਰ ਥੱਪੜ ਪੈ ਜਾਂਦੇ ਆ। ਫਿਰ ਨਾ ਜਿਹੜੀ ਗੋਪੀ ਹੁੰਦੀ ਆਗੀ ਉਹਦੀ ਨਾ ਅਹ, ਅਲਮਾਰੀ ਦੇ ਵਿੱਚ ਨਹੀਂ, ਹਾਂ ਉਹ ਪਤਾ ਕੀ ਕਰਦੀ ਆ ਰਾਸ਼ੀ ਵੀ ਗੋਪੀ ਨੂੰ ਘਰੋਂ ਕੱਢ ਦੇਣ। ਜਿਹੜੇ ਨਵੇਂ ਬਰਤਨ ਹੁੰਦੇ ਆ, ਉਹਨਾਂ ਦੇ ਕੋਈ ਰਿਵਾਜ ਹੋਣਾ ਵੀ ਨਵੇਂ ਬਰਤਨਾਂ ਦੇ ਉੱਪਰ ਨਵੇਂ ਜੋੜੇ ਦਾ ਨਾਮ ਲਿਖਾਉਂਦੇ ਹੁੰਦੇ ਆ ਹਨਾ। ਤੇ ਰਾਸ਼ੀ ਨਾ ਜ- ਜਿੱਥੇ ਅਹਿਮ ਮੋਦੀ ਔਰ ਗੋਪੀ ਮੋਦੀ ਲਿਖਿਆ ਹੁੰਦਾ, ਉਹਨੂੰ ਐਵੇਂ ਅਮ, ਜਿਹੜਾ ਉਹ ਨਹੀਂ ਹੁੰਦਾ ਮਾਮ ਜਿਸਤਾ, ਉਹਦੇ ਨਾਲ ਨਾ ਚਿੱਬ ਜੇ ਪਾ ਦਿੰਦੀ ਹੈਗੀ ਭਾਂਡਿਆਂ ਦੇ ਵਿੱਚ। ਫਿਰ ਉਹ ਨਾ ਜਿਹੜਾ ਉਹਨਾਂ ਦੇ ਮਤਲਬ ਪੇਕਿਆਂ ਦੇ ਵਿੱਚ ਭਾਂਡੇ ਲੈਣ ਵਾਲਾ ਆਉਂਦਾ ਹੁੰਦਾ, ਪੁਰਾਣੇ ਭਾਂਡੇ ਲੈਣੇ ਵਾਲਾ ਹਨਾ, ਉਹਦੇ ਭਾਂਡੇ ਲੈ ਉਹਨੂੰ ਬੁਲਾ ਲੈਂਦੀ ਆ ਵੀ ਭਾਂਡੇ ਲੈ ਜਾਵੇ ਹਨਾ, ਨਾਲੇ ਨਵੇਂ ਬਰਤਨ ਹੁੰਦੇ ਆ।
ਡੈਡੀ ਦੀ ਫੋਟੋ ਹੁੰਦੀ ਆਗੀ ਹਨਾ, ਉਹ ਵਿਚਾਰੀ ਫੋਟੋ ਵਿਚਾਰੀ ਦੀ ਫੋਟੋ।
ਸੀਰੀਅਲ ਦੀਆਂ ਗੱਲਾਂ ਕਿੰਨੀਆਂ ਸੀਰੀਅਸ ਚੱਲਦੀਆਂ, ਜਿਵੇਂ ਬਹੁਤ ਇੰਪੋਰਟੈਂਟ ਕੰਮ ਹੁੰਦਾ।
ਚੱਲ ਰਾਮੂ, ਸੁਣਾ ਫਿਰ ਉਹੀ। ਬਹੁਤ ਸੋਹਣਾ ਲੱਗਦਾ ਤੇਰਾ ਗਾਣਾ।
ਵਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ, ਤੁਰੇ ਜਾਂਦੇ ਗੁਰਾਂ ਦੇ ਲਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲਓ ਹਾਲ ਜੀ। ਵਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ, ਰਾਤ ਹਨੇਰੀ ਬਿਜਲੀ ਲਿਸ਼ਕੇ ਰਾਹ ਜੰਗਲਾਂ ਦੇ ਪੈ ਗਏ ਨੇ। ਰਾਤ ਹਨੇਰੀ ਬਿਜਲੀ ਲਿਸ਼ਕੇ ਰਾਹ ਜੰਗਲਾਂ ਦੇ ਪੈ ਗਏ ਨੇ। ਰੇਸ਼ਮ ਨਾਲੋਂ ਸੋਹਲ ਸਰੀਰ ਨੂੰ ਦੁੱਖੜੇ ਸਹਿਣੇ ਪੈ ਗਏ ਨੇ। ਛੋਟੀ ਉਮਰ ਦੇ ਦੋਨੋਂ ਬਾਲ ਜੀ, ਮਾਤਾ ਗੁਜਰੀ ਉਹਨਾਂ ਦੇ ਨਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲਓ ਹਾਲ ਜੀ। ਵਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ।